ਦੋਸਤੋ, ਆਹ ਵੇਖ ਲਓ ਰੱਬ ਦੇ ਰੰਗ। ਕਹਿੰਦੇ ਵੀ ਜਿਹੜੀ ਕੁੜੀ ਨੂੰ ਦੋ ਤਿੰਨ ਮਹੀਨੇ ਪਹਿਲਾਂ ਉਹਦੇ ਪਿਓ ਨੇ ਨਹਿਰ ਦੇ ਵਿੱਚ ਧੱਕਾ ਦੇ ਦੇ ਦਿੱਤਾ ਸੀਗਾ, ਉਹ ਕੁੜੀ ਹੁਣ ਜਿਉਂਦੀ ਆ ਤੇ ਦੋ ਤਿੰਨ ਮਹੀਨਿਆਂ ਬਾਅਦ ਉਹ ਕੈਮਰੇ ਦੇ ਸਾਹਮਣੇ ਆਈ ਆ। ਉਸਨੇ ਬਿਆਨ ਦਿੱਤਾ ਕਿ ਇਹਦੇ ਵਿੱਚ ਮੇਰੇ ਪਿਓ ਦੀ ਕੋਈ ਗਲਤੀ ਨਹੀਂ, ਜੋ ਕੁਝ ਹੋਇਆ ਮੇਰੀ ਮਾਂ ਦੇ ਕਹਿਣ ਦੇ ਉੱਪਰ ਹੋਇਆ। ਉਸ ਵਕਤ ਮੇਰਾ ਪਿਓ ਜਿਹੜਾ ਉਹ ਨਸ਼ੇ ਦੀ ਹਾਲਤ ਦੇ ਵਿੱਚ ਸੀਗਾ, ਮੇਰੀ ਮਾਂ ਦੇ ਕਹਿਣ ਦੇ ਉੱਪਰ ਹੀ ਮੇਰੇ ਪਿਓ ਨੇ ਜਿਹੜਾ ਅਜਿਹਾ ਮੇਰੇ ਨਾਲ ਕੀਤਾਗਾ। ਉਸ ਕੁੜੀ ਦਾ ਕਹਿਣਾ ਕਿ ਜਦੋਂ ਮੈਨੂੰ ਨਹਿਰ ਦੇ ਵਿੱਚ ਧੱਕਾ ਦਿੱਤਾ ਸੀਗਾ ਤਾਂ ਕੁਝ ਦੂਰੀ ਤੇ ਜਾ ਕੇ ਜਿਹੜੇ ਮੇਰੇ ਹੱਥ ਖੁੱਲ ਗਏ ਸੀਗੇ, ਤਾਂ ਮੈਂ ਘਾਹ ਨੂੰ ਫੜ ਕੇ ਜਿਹੜਾ ਉਹ ਬਾਹਰ ਨਿਕਲੀ ਆ। ਤਾਂ ਉਸ ਤੋਂ ਬਾਅਦ ਕੁਝ ਦੋ ਮੁੰਡੇ ਤੇ ਇੱਕ ਲੇਡੀ ਮੋਟਰਸਾਈਕਲ ਦੇ ਉੱਪਰ ਜਾ ਰਹੇ ਸੀ, ਤਾਂ ਮੈਂ ਉਹਨਾਂ ਤੋਂ ਫੋਨ ਲੈ ਕੇ ਕਿਸੇ ਨੂੰ ਅੱਗੇ ਮਦਦ ਦੇ ਲਈ ਕਿਹਾਗਾ। ਉਸ ਲੜਕੀ ਦਾ ਪਿਓ ਆ ਜਿਹੜਾ ਇਸ ਵਕਤ ਜੇਲ੍ਹ ਦੇ ਵਿੱਚ ਹੈ। ਕੁੜੀ ਦਾ ਇਹ ਵੀ ਕਹਿਣਾ ਕਿ ਮੈਂ ਪਹਿਲਾਂ ਆਪਣੇ ਪਿਓ ਨੂੰ ਜੇਲ੍ਹ ਦੇ ਵਿੱਚੋਂ ਕਢਵਾਉਣਾਗਾ, ਕਿਉਂਕਿ ਉਹ ਨ- ਜਿਹੜਾ ਨਿਰਦੋਸ਼ ਆਗਾ ਤੇ ਮੇਰੀਆਂ ਜਿਹੜੀਆਂ ਛੋਟੀਆਂ ਭੈਣਾਂ ਨੇ ਉਹਨਾਂ ਦੀ ਜਿਹੜੀ ਪਰਵਰਿਸ਼ ਦੇਖ ਰੇਖ ਆ ਉਹ ਜਿਹੜੀ ਕਰਨੀ ਆ। ਉਸ ਇਸ ਦੇ ਵਿੱਚ ਕਸੂਰ ਕਿਸ ਦਾ, ਇਹ ਹਜੇ ਜਿਹੜਾ ਜਾਂਚ ਚੱਲ ਰਹੀ ਆ, ਇਸ ਦੇ ਬਾਰੇ ਆਪਾਂ ਹਜੇ ਕੁਝ ਨਹੀਂ ਕਹਿਣਾਗਾ।